ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਸਭ ਤੋਂ ਪਹਿਲਾਂ ਸਵਾਗਤ ਹੈ ਸਾਡੇ ਚੈਨਲ 'ਚ। ਤੇ ਅੱਜ ਆਪਾਂ ਕੋਲਡ ਕੌਫੀ ਘਰੇ ਬਣਾਵਾਂਗੇ। ਤੁਹਾਨੂੰ ਪਹਿਲਾਂ ਇਹ ਆਪਾਂ ਪਾਊਚ ਪਾ ਲਏ ਤਿੰਨ ਚਾਰ, ਇਹਦੇ 'ਚ ਅੱਗੇ ਆਪਾਂ ਦੇਖਦੇ ਹਾਂ, ਤੁਹਾਨੂੰ ਦੱਸਾਂਗੇ ਨਾਲ ਨਾਲ ਕੀ ਕੁਝ ਪੈਂਦਾ। ਆਹ ਦੇਖੋ ਜੀ, ਇਹ 'ਚ ਅਸੀਂ ਵਾਟਰ ਐਡ ਕਰ ਲਿਆ। Then ਅਸੀਂ ਹੁਣ ਕੀ ਕਰਾਂਗੇ, ਇਹਨੂੰ ਮਿਕਸ ਕਰਾਂਗੇ। ਆਫਟਰ ਪਾਣੀ ਐਡ ਕਰਨ ਤੋਂ ਬਾਅਦ ਅਸੀਂ ਇਹਨੂੰ ਮਿਕਸ ਕੀਤਾ। ਹੀ ਮਿਕਸ ਕਰੀਦਾ ਹੁੰਦਾ ਚਮਚੇ ਨਾਲ, ਲੋਕ ਮਿਕਸੀ ਨਾਲ ਕਰਦੇ ਹੁੰਦੇ ਆ, ਇਹ ਸਭ ਤੋਂ ਬੈਸਟ ਤਰੀਕਾ। ਇਹਦਾ ਇੱਕ ਫਾਇਦਾ ਜੀ, ਕਈ ਵਾਰ ਨਾ ਬਿਜਲੀ ਹੋਵੇ ਤਾਂ ਆਪਾਂ ਐਦਾਂ ਵੀ ਕਰ ਸਕਦੇ ਹਾਂ। ਐਵੇਂ ਮਿਕਸੀ ਦਾ ਮੱਥਾ ਨਾ ਮਾਰਿਆ ਕਰੋ, ਉਹਨੂੰ ਧੋਣਾ ਕਰਨਾ ਔਖਾ ਹੋ ਜਾਂਦਾ। ਆਹ ਸਿਸਟਮ ਸਿਰਾ। ਹਾਂਜੀ, ਇਸ ਤੋਂ ਬਾਅਦ ਅਸੀਂ ਆਪਾਂ ਸ਼ੂਗਰ ਐਡ ਕਰਾਂਗੇ। ਉਹ ਵੀ ਤੁਸੀਂ ਆਪਦੇ ਅਨੁਸਾਰ ਕਰ ਸਕਦੇ ਹੋ ਕਿਵੇਂ ਕਿੰਨੀ ਕੌਫੀ ਬਣਾਉਣੀ ਆ। ਇਹਨੂੰ ਸ਼ੂਗਰ ਕਹਿੰਦੇ, ਤੁਸੀਂ ਤਾਂ ਕਦੇ ਦੇਖਿਆ ਨਹੀਂ ਹੋਣਾ। ਇਸ ਤੋਂ ਬਾਅਦ ਆਪਾਂ ਇਹਨੂੰ ਇਸ ਹੌਂਡੀ ਨਾਲ ਉਹ ਕਰਾਂਗੇ ਮਿਕਸ ਅਪ। ਚਲੋ ਜੀ, ਐਦਾਂ ਕਰੀਦਾ। ਇਸ ਤੋਂ ਬਾਅਦ ਆਪਾਂ ਆਈਸ ਐਡ ਕਰਾਂਗੇ। ਆਈਸ ਬਿਨਾਂ ਤੁਹਾਨੂੰ ਪਤਾ ਕੋਲਡ ਕੌਫੀ ਬਣ ਨਹੀਂ ਸਕਦੀ। ਕਿੰਨੀ ਆਈਸ ਪਈ ਹੈ। ਹਾਂਜੀ, ਇਸ ਤੋਂ ਬਾਅਦ ਅਸੀਂ ਆਈਸ ਕਿਊਬ ਇਹਦੇ ਵਿੱਚ ਐਡ ਕੀਤੇ ਆ, ਤੁਸੀਂ ਜਿੰਨੇ ਮਰਜ਼ੀ ਕਰ ਸਕਦੇ ਹੋ। ਆਹ ਦੇਖੋ, ਆਈਸ ਕਿਊਬ। ਕੌਫੀ ਜਮਾ ਐਂਡ ਗੱਲਬਾਤ ਹੋਈ ਜਾਂਦੀ ਆ। ਦੇਸੀ ਤਰੀਕਾ ਕੌਫੀ ਬਣਾਉਣ ਦਾ। ਇਸ ਤੋਂ ਬਾਅਦ ਇਹ 'ਚ ਆਪਾਂ ਮਿਲਕ ਐਡ ਕਰਾਂਗੇ। ਇਹਨੂੰ ਮਿਲਕ ਕਹਿੰਦੇ ਆ, ਕਈਆਂ ਨੂੰ ਪਤਾ ਨਹੀਂ ਹੁੰਦਾ ਨਾ। ਇਹ ਕੌਫੀ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ। ਹੁਣ ਆਪਾਂ then ਇਹਨਾਂ ਨੂੰ ਗਲਾਸਾਂ ਵਿੱਚ ਪਾਵਾਂਗੇ। ਹਾਂਜੀ, ਕੌਫੀ ਬਣ ਕੇ ਬਿਲਕੁਲ ਰੈਡੀ ਹੈ, ਤੁਸੀਂ ਦੇਖ ਸਕਦੇ ਹੋ, ਜਮਾ ਐਂਡ ਗੱਲਬਾਤ ਹੋ ਗਈ।